ਸਮੇਂ ਦੇ ਨਾਲ ਆਹ ਪਿੰਡ ਦੇ ਚੋਟੀ ਦੇ ਸਟਾਰ ਹੋਏ ਹੈ।
ਜਿਹੜਾ ਗਰਾਊਂਡ ਵਿਹਲਾ, ਗਰਾਊਂਡ ਵਿਹਲਾ ਕਰ ਦਿਓ। ਸਟੇਜ ਵਾਲੇ ਪਾਸੇ ਘਰਾਚੋਂ ਦੀ ਟੀਮ ਹੈ। ਆਹ ਕਹਿੰਦੇ ਕੰਬਾਈਨਾਂ ਦਾ ਜੇਤੂ ਤੁਹਾਡੇ ਸਾਹਮਣੇ ਮੰਨਾ ਬੱਲਨੋਂ ਦੀ ਧਰਤੀ ਦਾ ਪਹਿਲੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਗਿੰਨੀ ਵਰਗੇ ਖੜਿਆ ਹੈ। ਉਹ ਇੱਕ ਪਾਸੇ ਲਵਲੀ ਤੇ ਨਾਲ ਮੇਰੇ ਵੀਰੋ ਉਹ ਟਿੱਬੇ ਵਾਲਾ ਉਹ ਸਵਰਨਿਆ ਸ਼ੇਰ ਕਹਾਣੀ।
ਲਓ ਸਾਹਮਣੇ ਦੇਖੋ ਕਮਲ ਟਿੱਬੇ ਵਾਲਾ। ਆਓ ਪਹਿਲੀ ਰੇਡ ਤੇ ਪਹਿਲਾ ਟੌਪ ਦਾ ਜੱਫਾ ਲਾ ਕੇ ਆਹ ਟੌਪਰ ਜਾਫੀ ਸਿਰਾ ਕਰਾ ਗਿਆ ਹੈ। ਇੱਧਰ ਧਰਤੀ ਮਾਂ ਨੂੰ ਮੱਥਾ ਟੇਕਤਾ ਹਰਮਨ ਬੁਲਟ, ਬਾਬੇ ਤਰਸੇਮ ਭੰਡਾਲ ਦਾ ਪੋਤਾ। ਵਾਹ ਬੁਲਟ, ਇਹ ਖੀਰਾ ਵਾਲੀ ਹੈ ਬੁਲਟ ਆ ਮੇਰੇ ਪੰਜਾਬੀ ਵੀਰੋ।
ਤੇ ਆ ਐਸੇ ਪਿੰਡ ਦਾ, ਐਸੇ ਪਿੰਡ ਦਾ ਸੈਂਟੀ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਲਵਲੀ ਹੈ, ਉਰਲੇ ਪਾਸੇ ਗਿੰਨੀ ਹੈ ਤੇ ਨਾਲ ਟਿੱਬੇ ਵਾਲਾ ਮੇਰੇ ਵੀਰੋ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ, ਸਮਾਂ ਦੱਸੂਗਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੈਂਟੀ ਤੇ ਦੂਜੇ ਪਾਸੇ ਟਿੱਬੇ ਵਾਲਾ। ਉਹ ਖੜਕਾ ਦੜਕਾ ਕਬੱਡੀ ਦਾ ਤੇ ਨੰਬਰ ਰੇਡਰ ਦੇ ਕਬਜ਼ੇ ਵਿੱਚ ਹੈ।
ਆ ਦੂਜੀ ਮੋੜਤੀ ਮੇਰੇ ਪੰਜਾਬੀ ਵੀਰੋ ਬੁਲਟ ਨੇ।
ਜਿਹੜੇ ਵਾਧੂ ਨੇ ਬਾਹਰੇ ਹੋ ਜਾਓ, ਜਿਹੜੇ ਵਾਧੂ ਆ ਬਾਹਰੇ ਹੋ ਜਾਓ।
ਬਾਈ ਬਣ ਕੇ ਬਾਹਰੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ, ਆ ਨਾ ਕੰਮ ਕਰੋ।
ਆਓ ਦੂਜੀ, ਹੈਲੋ।
ਆ ਨਾ ਯਾਰ ਕਰੋ।
ਆਓ ਮਾਈਕ ਬੰਦ ਕਰ ਦਿਓ ਪਿਆਰੇ, ਲਲਕਾਰੇ ਵੱਜਦੇ ਆ।
ਪਿਆਰੇ ਮਾਈਕ ਦੂਸਰੇ ਬੰਦ ਕਰ ਦੇ ਸਾਰੇ।
ਪਿਆਰ ਨਾਲ, ਓ ਪਿਆਰ ਨਾਲ, ਓ ਲਲਕਾਰੇ ਨਾ ਮਾਰੋ, ਬੇਨਤੀ ਆ ਯਾਰ ਮਾਈਕ 'ਚ। ਪਿਆਰੇ।
ਪਿਆਰ, ਪਿਆਰ, ਪਿਆਰ। ਆ ਫੋਨ ਚੱਕ ਲੈ।
ਪਿਆਰੇ, ਲਲਕਾਰੇ ਥੋੜ੍ਹੀ ਵੱਜਦੇ ਨੇ ਮਾਈਕ 'ਚ ਯਾਰ। ਤੁਹਾਡੇ ਲਲਕਾਰੇ ਉਹ ਲੜਾਈ ਕਰਾ ਦਿੰਦੇ ਆ।
ਐਦਾਂ ਨਹੀਂ ਕਰਦਾ ਰੋਜ਼। ਅੱਜ ਪਹਿਲੀ ਵਾਰ ਆਪਾਂ ਥੋੜ੍ਹਾ ਮੈਚ ਖੇਡਣਾ ਹੈ ਸਾਡੇ।
ਹੈਲੋ, ਹੈਲੋ, ਹੈਲੋ। ਓ ਬਈ, ਬੇਨਤੀ ਹੈ ਮੇਰੀ ਪਲੇਅਰਾਂ ਨੂੰ ਹੱਥ ਬੰਨ੍ਹ ਕੇ।
ਜਿਹੜੀਆਂ ਦੂਜੀਆਂ ਮਾਈਕਾਂ ਨੇ ਉਹ ਬੰਦ ਕਰ ਦਿਓ।
ਇੱਕ ਮੇਰੀ ਬੇਨਤੀ ਆ ਪਲੇਅਰ ਹੱਥ ਬੰਨ੍ਹ ਕੇ, ਇੱਕ ਬੇਨਤੀ ਹੈ ਹੱਥ ਬੰਨ੍ਹ ਕੇ ਯਾਰ। ਬਾਈ ਪਤਾ ਕੀ ਆ, ਪਤਾ ਕੀ ਆ, ਮੈਚ ਲੜੋ ਨਾ ਬਾਈ, ਤੁਸੀਂ ਪਲੇਅਰ ਹੋ ਯਾਰ।
ਇਹ ਕੀ ਗੱਲ ਬਣੀ?
ਪਿਆਰ ਨਾਲ ਯਾਰ, ਰੌਲਾ ਨਹੀਂ ਪਾਉਣਾ, ਬੇਨਤੀ ਹੈ। ਪਿਆਰ ਨਾਲ, ਪਿਆਰ ਨਾਲ ਜੱਗੂ, ਪਿਆਰ ਨਾਲ, ਪਿਆਰ ਨਾਲ ਬੁਲਟ, ਪਿਆਰ ਨਾਲ।
ਹੈਲੋ ਬਾਈ।
ਉਹ ਲਲਕਾਰੇ ਕਾਹਤੋਂ ਮਾਰਦੇ ਹੋ ਬਾਈ ਯਾਰ, ਹੈਂ? ਖਿਡਾਰੀ ਖੇਡਦੇ ਨੇ, ਐ ਥੋੜ੍ਹੀ ਕੂਕਾਂ ਮਾਰਦੇ ਹੁੰਦੇ ਨੇ ਯਾਰ।
ਆਹ ਗਰਾਊਂਡ ਦਾ ਮਾਈਕ ਬੰਦ ਕਰ ਦਿਓ ਜੀ।
ਕੋਈ ਗੱਲ ਹੈਗੀ? ਜਿਹੜੇ ਬਾਹਰਲੇ ਮਾਈਕ ਨੇ ਬੰਦ ਕਰੋ ਯਾਰ, ਖਿਡਾਰੀ ਖੇਡਦੇ ਨੇ।
ਬਾਹਰਲੇ ਮਾਈਕ ਬੰਦ ਕਰ ਦਿਓ।
ਸੱਤ ਵਜਾ ਦੋਗੇ ਤੁਸੀਂ? ਠੀਕ ਹੈ, ਪਤਾ ਕੂਕਾਂ ਥੋੜ੍ਹੀ ਮਾਰਦੇ ਹੁੰਦੇ ਨੇ ਯਾਰ ਇਹ।
ਓ ਬਾਈ, ਪਤਾ ਗੱਲ ਕੀ ਆ, ਬਾਬੇ ਦਾ ਟੂਰਨਾਮੈਂਟ ਆ, ਐ ਨਾ ਕਰੋ। ਮੈਂ ਇੱਕ ਚਕੂਕ ਮਾਰਦਾ।
ਚਲੋ ਖੜੋ ਖਿਡਾਰੀ ਵੀਰੋ, ਖੜੋ। ਚਲੋ ਮੁਕਾਬਲਾ ਸ਼ੁਰੂ ਕਰਵਾਓ ਕੇਰਾਂ, ਬੇਨਤੀ ਹੈ।
ਆ ਬੇਨਤੀ ਹੈ, ਪਲੇਅਰਾਂ ਨੂੰ ਲੜੋ ਨਾ ਯਾਰ, ਕਬੱਡੀ ਨੂੰ ਕਿਉਂ ਖਰਾਬ ਕਰਦੇ ਹੋ?
ਗਰਾਊਂਡ ਵਿਹਲਾ, ਗਰਾਊਂਡ ਵਿਹਲਾ ਕਰ ਦਿਓ।
ਹਾਂਜੀ ਓਕੇ ਹੈ। ਹੁਣ ਆਪਾਂ ਮੈਚ ਕਰਵਾਈਏ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਬਾਹਰ ਚਲੇ ਜਾਓ। ਤਾਰੂ, ਦਰਸ਼ਨ, ਬਿੰਦਰ ਬਾਈ, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਪਲੀਜ਼ ਉਹਨਾਂ ਨੂੰ ਆਪਾਂ ਬਾਹਰ ਕਰ ਲਈਏ, ਬੜੀ ਮਿਹਰਬਾਨੀ।
ਸਾਈਡ ਤੇ ਹੋ ਜਾਓ।
ਰੱਜਾ, ਟੀਕੂ, ਕੌਰੀ, ਇਹ ਸਾਰੇ ਧਿਆਨ ਦੇਣਗੇ ਭਰਾ।
ਤੇ ਮੰਨਾ, ਹੈਲੋ, ਮੰਨਾ ਬੱਲ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਉਹ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਹੈ।
ਮੈਚ ਸ਼ੁਰੂ ਹੋ ਗਿਆ ਹੈ।
ਇੱਕ ਪਾਸੇ ਲਵਲੀ ਹੈ, ਮਹਿਮਦਵਾਲੀਆ ਕਰਦਾ ਹੋਇਆ ਟਰਾਈ, ਉਹ ਬੁਲਟ ਦੀ ਕਬੱਡੀ, ਉਹ ਸਵਰਨਿਆ ਖੇਡ ਕਹਾਣੀ।
ਟਰਨ ਰੇਡ ਤੀਜੀ ਜਿਹੜੀ ਬੰਦ ਹੈ, ਉਹਦੇ ਹਿਸਾਬ ਨਾਲ ਰੇਡ ਪਾਉਣੀ ਆ ਬੁਲਟ, ਦੇਖੀ ਕਿਤੇ ਨੰਬਰ ਖਰਾਬ ਹੋ ਜੇ ਨਾ ਹੋ ਜਾਂਦਾ। ਆ ਪਿੰਡਾ ਸੱਜਣਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ ਹੈ।
ਹੈਲੋ,
ਔਰ ਚਾਰ ਜਫੀਏ ਤੋਂ ਏਕਮ ਵੀਰਪੁਰੀਆ।
ਹਾਈਲੈਂਡ, ਹਾਈਲੈਂਡ ਪਟਿਆਲਾ ਤੇ ਸੋਮਾ ਘਰਾਚੋਂ, ਬਾਈ ਲਵਜੀਤ ਢਿੱਲੋਂ, ਅਮੇਸ਼ੀ ਸ਼ਰਮਾ, ਉਹਨਾਂ ਵੱਲੋਂ ਆਓ ਮੁਕਾਬਲਾ ਸਖਤ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿਲਟਾ ਤੇ ਦੂਜੇ ਪਾਸੇ ਉਹ ਮੀਰਪੁਰੀਆ, ਖੜਕਾ ਦੜਕਾ ਕਬੱਡੀ ਦਾ। ਅੱਜ ਬੁਲਟ ਦੇ ਚੱਕੇ ਜਾਮ ਹੋ ਗਏ ਉਹ ਸਵਰਨਿਆ ਖੇਡ ਕਹਾਣੀ ਕਿਰਾ।
ਹਾਂ ਸੱਜਣ ਵਾਲੀਆ ਪਿੰਡਾ ਫੜ ਲਿਆ ਮੇਰੇ ਮਿੱਤਰੋ, ਇੱਕ ਬਲੇ ਆ ਪਿੰਡਾ ਫੜ ਲਿਆ।
ਸੱਜਣ
ਆ ਸੈਂਟੀ ਆ ਘਰਾਚੋਂ ਪਿੰਡ ਵਾਲਾ, ਐਸੇ ਪਿੰਡ ਦਾ, ਐਸੇ ਇਲਾਕੇ ਦਾ, ਆਹ ਕਿਹੜੇ ਨਿਊਜ਼ੀਲੈਂਡ ਤੱਕ ਧੁੰਮ ਹੈ ਆ ਗੱਭਰੂ ਦੀ ਮੇਰੇ ਮਿੱਤਰੋ। ਇਹ ਹੈ ਸੈਂਟੀ ਸਰਦਾਰ ਮੇਜਰ ਸਿੰਘ ਦਾ ਪੁੱਤ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਏਕਮ ਸੋਮੇ ਵੱਲੋਂ 500, ਹੈਲੋ, ਸੋਮੇ ਵੱਲੋਂ 500 ਰੁਪਇਆ ਏਕਮ ਨੂੰ ਫੜਾ ਦਿਓ ਜੀ। ਆਓ ਦੂਜੇ ਪਾਸੇ ਸੈਂਟੀ ਘਰਾਚੋਂ ਵਾਲਾ, ਸੋਮੇ ਦਾ ਭਤੀਜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਚੱਲਿਆ ਬੁਲਟ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ ਖੇਡ ਕਹਾਣੀ।
ਆ ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤੇ ਰੱਖਿਆ ਨੰਬਰ ਲਿਆਉਣ ਨੂੰ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ ਸਾਹਿਬ ਗਰਾਊਂਡ 'ਚ ਖੁਦ ਆਇਆ, ਧੰਨਵਾਦ ਹੈ। ਲਓ ਸਾਹਮਣੇ ਮੰਨਾ ਬੱਲ ਦੀ ਧਰਤੀ ਦਾ ਮੇਰੇ ਮਿੱਤਰੋ, ਵੱਡਾ ਮੱਲ ਖੇਡ ਕਬੱਡੀ ਦਾ, ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਹੈ। ਔਰ ਅਗਲੀ ਰੇਡ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ।
ਤੇ ਖੀਰਾ ਵਾਲੀਆ, ਓ ਖੀਰਾ ਵਾਲੀਆ ਬੁਲਟ ਆ ਗਿਆ ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜ
ਤੁੱਕ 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 ਤੁੱਕ। ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਹਰਖਿਆ ਦੇਖਿਆ, ਅੱਜ ਪਹਿਲੀ ਵਾਰੀ ਇੰਨਾ ਹਰਖਿਆ ਦੇਖਿਆ। ਓ ਸੰਧੂਆ, ਛੇੜ ਕਹਾਣੀ।
ਮੈਂ ਕਿਹਾ ਬੁਲਟ ਏਦਾਂ ਦੀ ਕਿਹਾ ਭਾਜੀ ਮੈਂ ਤੇ ਕਿਹਾ ਹੀ ਕੁਝ ਨਹੀਂ, ਮੈਂ ਤੇ ਭਾਜੀ ਕਿਹਾ ਹੀ ਕੁਝ ਨਹੀਂ। ਲੋ ਸਾਹਮਣੇ ਰੇਡ, ਇਸ ਨੇ ਸੈਂਟੀ ਆ ਘਰਾਚੋਂ ਵਾਲਾ ਖੇਡ ਮੈਦਾਨ ਚ ਪਾ ਰਿਹਾ ਹੈ, ਕਮਲ ਟਿੱਬੇ ਵਾਲਾ ਔਰ ਦੂਸਰੇ ਬੰਨੇ ਆ ਗਿੰਨੀ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਲਾ ਤਕੜਾ ਜੱਫਾ ਐਨ ਸਿਰਾ ਲਾ ਗਿਆ। ਇਹ ਗਿੰਨੀ ਹੈ ਮਹਿਮਦ ਵਾਲੀਆ ਮੇਰੇ ਮਿੱਤਰੋ।
ਸਾਹਮਣੇ ਗਿੰਨੀ ਮਹਿਮਦ ਵਾਲੀਆ, ਪਰ ਰੀਪਲੇ ਦੀ ਮੰਗ ਹੋਈ ਹੈ। ਆਹ ਨੰਬਰ ਜਿਹੜਾ ਰੀਪਲੇ। ਚਲੋ ਇਹ ਗੱਭਰੂ ਆਪਾਂ ਕਬੱਡੀ ਪਿੰਦਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ ਮੁੰਡੇ ਵੱਲ, ਕਰਨ ਵਰਗੇ ਲੱਗੇ ਹੋਇਆ, ਉਹ ਇੱਕ ਵਰਗੇ ਲੱਗੇ ਹੋਇਆ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸੋਹਣਿਆ ਸ਼ੇਰ।
ਲਓ ਜੱਗੂ ਆ ਦੂਸਰੇ ਬੰਨੇ ਪਿੰਦਾ ਸੱਜਣ ਵਾਲੀਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਉਹ ਦੁਨੀਆ ਇਸ਼ਾਰੇ ਦੇ ਤੋਂ ਬੰਦ ਕਰਦੀ ਕਿ ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਆ, ਉਹ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਇਹ ਹੈ ਟਿੱਬਿਆਂ ਦਾ ਪੁੱਤ ਹਾਕਮ ਵਾਲੀਆ ਜੱਗੂ ਔਰ ਦੂਸਰੇ ਬੰਨੇ ਮੰਨਾ ਬਾਲੋਂ ਦੀ ਧਰਤੀ ਦਾ ਫੇਰ ਕਬੱਡੀ ਪਾ ਰਿਹਾ ਸੰਧੂਆ।
ਸਾਹਮਣੇ ਮੰਨਾ ਬਾਲੋਂ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਾਰਾਂ ਦੇ ਵਿੱਚੋਂ ਮੁਕਾਬਲਾ ਟਿੱਬੇ ਵਾਲੇ ਨਾਲ ਹੋਣਾ। ਆਹ ਮਾਰਨ ਵਾਲੀਆ ਲਵਲੀ ਆ, ਇੱਕ ਪਾਸੇ ਮੰਨਾ। ਓਏ ਮੇਰੇ ਵੀਰੋ, ਬੁਲਟ ਫੇਰ ਆ ਗਿਆ, ਬੁਲਟ ਫੇਰ ਆ ਗਿਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ, ਇੱਕ ਮੀਰਪੁਰੀਆ ਟੇਢਾ ਟੇਢਾ ਵੇਖਦਾ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ।
ਬਾਬਾ ਜੀ ਆਉਂਦਾ ਸਵਾਦ ਆ ਕਿਤੇ ਕਿਰਪਾ ਮਹਾਰਾਜ ਦੀ, ਆ ਮਹਾਨ ਤਪਸਵੀ ਸੰਤ ਬਾਬਾ ਫਕੀਰੀਆ ਦਾਸ ਜੀ ਦੀ ਐਨ ਕਿਰਪਾ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਤਿਆਰ ਆਇਆ ਘਰਾਚੋਂ ਵਾਲਾ ਸੈਂਟੀ ਔਰ ਦੂਸਰੇ ਬੰਨੇ ਕਮਲ ਟਿੱਬੇ ਵਾਲਾ। ਦੇਖੋ
ਇਹ ਟਿੱਬੇ ਇਹ ਕਮਲ ਹੈ, ਇਹ ਟਿੱਬੇ ਵਾਲਾ,
ਇੱਥੇ ਰੱਖ, ਓਏ ਇੱਥੇ ਰੱਖ।
ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਸੈਂਟੀ ਹੈ ਤੇ ਦੂਜੇ ਪਾਸੇ ਟਿੱਬੇ ਵਾਲਾ ਕਮਲ। ਹੰਦੇ ਦੂਰ ਸਮਾਂ ਬੀਤਦਾ ਹੋਇਆ। ਉਹ ਮੁਕਾਬਲਾ, ਉਹ ਮੁਕਾਬਲਾ, ਆ ਇਹ ਆ ਇਹ ਆ ਇੱਥੇ ਰੱਖ ਓਏ, ਛੇੜ ਕਹਾਣੀ ਸਵਾਨਿਆ।
ਓਏ ਆ ਗਿਆ ਘਰਾਚੋਂ ਦੇ ਮੇਲੇ ਦਾ ਸਵਾਦ।
ਦੁਨੀਆ ਦਾ ਚਿੱਤ ਖੁਸ਼ ਹੋ ਗਿਆ ਹੈ। ਆਪਾਂ ਨੇ ਕਬੱਡੀ ਦੇਖਣੀ ਹੈ, ਪਿਆਰ ਨਾਲ ਦੇਖਣੀ ਹੈ। ਜੱਫੇ ਲੱਗਦੇ ਐ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾਮਾਲ ਦੀ ਧਰਤੀ ਦਾ ਮੁੰਡਾ ਹੈ ਕਮਾਲ ਦਾ।
ਇੱਥੇ, ਭਾਈ ਵਾਹ!
ਇੱਥੇ, ਇੱਥੇ।
ਬੁਲਟ ਇਹ ਆ, ਇਹ ਆ, ਇਹ ਆ, ਓਏ ਵਾਹ ਓਏ ਗੱਭਰੂਆ। ਇੱਕ ਪਾਸੇ ਮੰਨਾ ਬੱਲ ਲਾਉਂਦਾ ਸਵਰਨਿਆ, ਛੇੜ ਕਹਾਣੀ।
ਆਹ ਬੱਲਾ ਵਾਲਾ ਮੰਨਾ ਮੇਰੇ ਵੀਰੋ, ਇਸ ਸਮੇਂ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਦੀਪੇ ਦਾ ਵੀਰ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਹੁਣ ਦੇਖਾਂਗੇ ਆ ਟਿੱਬੇ ਵਾਲਾ ਕਮਲ ਔਰ ਦੂਸਰਾ, ਸੌਰੀ, ਇਸ ਸਮੇਂ ਗਿੰਨੀ ਤੇ ਨੰਬਰ ਇਸ ਸਮੇਂ ਮੰਨਾ ਬੱਲਾਂ ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਔਰ ਅਗਲੀ ਰੇਡ ਪਾਉਣ ਲਈ ਪਿੰਦਾ ਸੱਜਣ ਵਾਲੀ ਹੈ। ਸੰਧੂਆ, ਕਹਿ ਟਿੱਬਿਆਂ ਦੇ ਪੁੱਤ ਨੂੰ।
ਉਹ ਕਹਿੰਦੇ ਪਿੰਦਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਜੱਗੂਆ, ਛੇੜ ਉਹ ਮੁੰਡੇ ਨੂੰ। ਇੱਕ ਪਾਸੇ ਇੱਕ ਮੈਂ ਮੀਰਪੁਰੀਆ ਤੇ ਦੂਜੇ ਪਾਸੇ ਪਿੰਦਾ ਸੱਜਣ ਵਾਲੀਆ। ਉਹ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ ਉਧਰ ਤੇ ਜੱਫਾ ਇੱਧਰ, ਜੱਫਾ ਉਧਰ ਤੇ ਜੱਫਾ ਇੱਧਰ। ਉਹ ਨਜ਼ਾਰਾ ਆਈ ਜਾਂਦਾ ਹੈ। ਦਰਸ਼ਨ ਵੱਜੀ ਜਾਂਦਾ ਮੰਨੇ ਦੀ ਰੇਡ ਤੇ।
ਉਧਰ ਇੱਧਰ ਜੱਫਾ, ਉਧਰ ਜੱਫਾ, ਇੱਧਰ ਸੰਗਤ ਘਰਾਚੋਂ ਵਾਲੀ ਨਵੀਂ ਖੁਸ਼ ਹੋ, ਇੱਕ ਵਾਰ ਫੇਰ ਦੱਸੋ ਯਾਰਾ। ਹਾਂ, ਚਿੱਤ ਖੁਸ਼ ਹੋ ਗਿਆ ਸੰਧੂਆ ਦੁਨੀਆ ਦਾ।
ਬੁਲਟ ਨੇ ਕੈੜੇ ਕਰਤੇ ਸਾਰੇ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਹੈ। ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਛੇੜ ਕਹਾਣੀ ਸਵਰਨਿਆ।
ਆਓ ਨੋਟਾਂ ਦੀ ਵਰਖਾ, ਐਦਾਂ ਨਾ ਕਰੋ, ਪਿਆਰ ਨਾਲ ਫੜਾ ਦਿਆ ਕਰੋ, ਭਰਾ ਬਣ ਕੇ। ਮਾਇਆ ਹੈ, ਇਹ ਸਭ ਦਾ ਹੀ ਚੱਕਰ ਹੈ, ਸਭ ਦਾ ਹੀ ਚੱਕਰ ਹੈ। ਇਹਦਾ ਸਤਿਕਾਰ, ਇਹਦੀ ਕਦਰ, ਇਹਦੀ ਇੱਜ਼ਤ ਕਰੀਏ ਆਪਾਂ, ਫੜਾ ਦਿਆ ਕਰੀਏ, ਬੜੀ ਮਿਹਰਬਾਨੀ। ਲਓ ਮੈਚ ਪੂਰਾ ਟੌਪ ਦਾ, ਦੂਜਾ ਸੈਮੀਫਾਈਨਲ ਮੈਚ ਘਰਾਚੋਂ ਦੇ ਕੱਪ ਦਾ। ਬਾਬਾ ਜੀ ਖੁਦ ਖੜਿਆ ਹੈ, ਰੱਜੇ ਦਾ, ਕੌਰੀ ਦਾ ਔਰ ਤਾਰੂ ਦਾ, ਸਾਰੇ ਟਿੰਕੂ ਘਮਾਰਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਰਨ ਕੈਨੇਡਾ ਤੇ ਗਗਨ ਦਾ ਧੰਨਵਾਦ।
ਸੈਂਟੀ ਘਰਾਚੋਂ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ। ਆਓ ਵੇਖਾਂਗੇ, ਟਿੱਬੇ ਵਾਲਾ ਇੱਕ ਪਾਸੇ ਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਸੈਂਟੀ ਦਾ ਹੈ, ਘਰਾਚੋਂ ਵਾਲੇ ਦਾ। ਹਾਕਮ ਵਾਲੀਏ, ਬੁਲਟ ਫੇਰ ਆ ਗਿਆ ਜੱਗੂਆ, ਬੁਲਟ ਫੇਰ ਆ ਗਿਆ।
ਹੋਲਡ ਵਾਲਾ ਨੰਬਰ ਜੀ, ਜਿਹੜਾ ਰੈਫਰੀ ਡਿਸੀਜਨ ਹੈ ਉਹੀ ਹੈ। ਜਾਫੀਆਂ ਦਾ ਨੰਬਰ ਨੋਟ ਕਰ ਲਿਓ। ਹਾਂ ਸੰਧੂਆ।
ਆਓ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ
ਦੁੱਗ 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 ਦੁੱਗ।
ਦੁੱਗ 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 ਦੁੱਗ।
ਇਹ ਆ, ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ, ਇੰਨਾ ਹਰਖਿਆ ਪਹਿਲੀ ਵਾਰ
ਪਹਿਲੀ ਵਾਰ ਵੇਖਿਆ ਅੱਜ ਘਰਾਚੋਂ ਚ, ਅੱਜ ਸੰਗਰੂਰ ਚ ਹਰਖਿਆ ਵੇਖਿਆ। ਲਓ ਸਾਹਮਣੇ ਦੇਖੋ, ਆ ਕੰਬਾਈਨਾਂ ਦਾ ਜੇਤੂ ਮੰਨਾ ਬਾਲਾਂ ਵਾਲਾ, ਮੰਨਾ ਅਮਰੀਕਾ ਵਾਲਾ, ਆ ਮੰਨਾ ਕੈਲੀਫੋਰਨੀਆ ਵਾਲਾ। ਆਹ ਭੱਜਿਆ ਆਉਂਦਾ, ਭੱਜਿਆ ਆਉਂਦਾ, ਸਾਹਮਣੇ ਰੇਡ।
ਇਹ ਛੋਟੇ ਜੋਤੇ ਨੂੰ ਭੇਜਤਾ, ਛੋਟਾ ਜੋਤਾ, ਇਹ ਮੁੰਡਾ ਨਵਾਂ ਤਿਆਰ ਕੀਤਾ ਉਹ ਮੇਰੇ ਵੀਰੋ। ਇੱਕ ਪਾਸੇ ਛੋਟਾ ਜੋਤਾ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ। ਹਾਕਮ ਵਾਲੀਏ, ਜੱਗੂ ਨੇ ਬਾਰਡਰੋਂ ਪਾਰ ਕਰਕੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ। ਚਲੋ ਜਵਾਨਾ, ਪਾ ਕਬੱਡੀ।
ਸੂਬਾ ਫਰੂਟ ਹਾਊਸ ਵੱਲੋਂ ਸੈਂਟੀ ਨੂੰ 500 ਅਭੀ ਆ ਫੜ ਦੇਣਾ। ਹਾਂਜੀ, ਨੰਬਰ ਜਾਫੀਆਂ ਦਾ, ਨੰਬਰ ਘਰਾਚੋਂ ਦਾ। ਅਗਲੀ ਰੇਡ ਸੈਂਟੀ ਪਾਉਣ ਦੇ ਲਈ ਫੇਰ ਵਾਧਾ। ਪਿੱਛੇ ਹੋ ਜਾਓ ਬਈ ਸਾਰੇ।
ਸਾਰੇ ਪਿੱਛੇ ਹੋ ਜਾਓ। ਬਾਲੀ ਫੌਜੀ ਸਾਡਾ ਭਰਾ ਅੱਜ ਪੂਰਾ ਜ਼ੋਰ ਮਾਰ ਰਿਹਾ ਹੈ। ਸੋਭਾ ਘਰਾਚੋਂ ਵਾਲਾ ਸਾਹਮਣੇ ਤੱਕਾਂਗੇ ਤੇ ਉਹ ਬੱਲੇ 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 ਬੱਲੇ, ਆਹ ਸੈਂਟੀ ਹੈ, ਪਰ ਦੂਜੇ ਪਾਸੇ ਲਵਲੀ ਹੈ। ਉਹ ਦੁੱਗ ਦੁੱਗ ਫੇਰ ਆ ਗਿਆ ਹਾਕਮ ਵਾਲੀਏ, ਦੁੱਗ ਦੁੱਗ ਫੇਰ ਆ ਗਿਆ। ਏਕਮ ਮੀਰਪੁਰੀਏ, ਉਹ ਦੁੱਗ ਦੁੱਗ ਫੇਰ ਆ ਗਿਆ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓਏ ਸੋਹਣਿਆ।
ਆਓ, ਇਹ ਘਰਾਚੋਂ ਦਾ ਮੇਲਾ, ਬਾਬਾ ਫਕੀਰੀਆ ਦਾਸ ਜੀ ਦਾ ਮੇਲਾ ਚੱਲਦਾ ਹੈ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਖੜੇ ਆ। ਮੰਨਾ ਬਾਲਣਾ ਵਾਲਾ ਆ ਦੁਆਬੀਆ ਇਸ ਸਮੇਂ ਅਮਰੀਕਾ ਤੋਂ ਆਇਆ ਹੋਇਆ, ਰੇਡ ਪਈ ਹੋਈ ਹੈ। ਘਰਾਚੋਂ ਦੀ ਧਰਤੀ, ਚਾਰ ਜਾਫੀ ਤਿਆਰ। ਦੇਖੋ ਕੀ ਇਸ਼ਾਰਾ ਹੈ, ਕੀ ਇਸ਼ਾਰਾ ਹੈ? ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। 22 ਤਰੀਕ ਪਨਮਾ ਦੀ ਧਰਤੀ, ਕੁਲਜੀਤ ਸਰਪੰਚ ਦਲਜੀਤ ਘੁਮਾਣ, ਉਹਨਾਂ ਵੱਲੋਂ ਸੱਦੇ ਨੇ, ਆਈਂ ਖੰਡਾ ਖੜਕੂ ਤੇ 22 ਤਰੀਕ ਕਲੌਦੀ ਵੀ ਪੁੱਜਾਂਗੇ, ਕਲੌਦੀ ਵੀ ਆਈਂ ਖੰਡਾ ਖੜਕੂ। ਪਨਮਾ ਚਾਰ ਟੀਮਾਂ ਖੇਡਣਗੀਆਂ, ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ। ਤੇ ਫੇਰ ਮੇਰੇ ਵੀਰੋ ਪਨਮਾ ਮੇਰੇ ਉਸ ਤੋਂ ਬਾਅਦ ਕਲੌਦੀ ਦੀ ਧਰਤੀ ਤੇ ਹਾਜ਼ਰੀ ਲਵਾਵਾਂਗੇ। ਦੋਨੋਂ ਕੱਪ ਵੱਡੇ ਹੈ। ਆਓ ਸਵਰਨਿਆ।
ਦੋਨੋਂ ਕੱਪ ਵੱਡੇ ਹੈ। ਉਧਰ ਘੁਮਾਣਾ ਵਾਲਾ ਅਮਰੀਕਾ, ਵੱਡੀ ਮੁਬਾਰਕਬਾਦ ਹੈ। ਘੜਾਮਾਂ ਦੀ ਧਰਤੀ ਹੈ, ਜ਼ਿਲ੍ਹਾ ਪਟਿਆਲਾ, ਵਿਸਾਖੀ ਦੇ ਮੇਲੇ ਤੇ ਵੱਡਾ ਕੱਪ ਹੁੰਦਾ ਹੈ। ਉਸ ਮੇਲੇ ਤੇ ਜਿੰਦਰ ਵਿਰਕ ਸਪੇਨ ਵੱਲੋਂ ਭਰਾ ਨੂੰ ਸੋਨੇ ਦਾ ਕੈਂਠਾ ਪਾਇਆ ਜਾਣਾ ਹੈ। ਘੁਮਾਣਾ ਵਾਲਿਆ ਮੁਬਾਰਕਬਾਦ ਹੈ। ਨਾਲ ਪ੍ਰੋਫੈਸਰ ਸਾਡਾ ਸੇਵਕ ਸ਼ੇਰਗੜ੍ਹ ਇੰਟਰਨੈਸ਼ਨਲ ਬੁਲਾਰਿਆਂ ਦਾ ਸਾਰਿਆਂ ਦਾ ਸਾਡੇ ਵੱਲੋਂ ਸਤਿਕਾਰ, ਬਹੁਤ ਬਹੁਤ ਧੰਨਵਾਦ। ਮਾਂ ਬੋਲੀ ਪੰਜਾਬੀ ਦਾ ਮਾਣ ਨੇ ਬੁਲਾਰੇ। ਫਾਈਨਲ ਦੀ ਗੱਲ ਕਰਨਗੇ, ਉਹ ਤਿਆਰ ਰਹਿਣਗੇ ਫਾਈਨਲ ਦੇ ਲਈ। ਆ ਵੀ ਗੱਭਰੂਓ, ਮੈਚ ਸ਼ੁਰੂ ਕਰੀਏ।
ਰੌਲਾ ਨਹੀਂ ਪਾਉਣਾ।
ਆ ਜਾਓ, ਆਪਾਂ ਹੋਲਡ ਲੈ ਸਕਦੇ ਹਾਂ, ਉਹਦਾ ਡਿਸੀਜਨ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਆ ਜਾਣਾ ਹੈ। ਲਓ ਰੇਡ। ਸਾਹਮਣੇ ਜੇ ਆਜੋ, ਬੁਲਟ ਕਹਿੰਦਾ ਹੈ, ਸਾਹਮਣੇ ਜੇ ਆਜੋ ਏਕਮ ਜੱਗੂ, ਕੋਈ ਗੱਲ ਨਹੀਂ, ਪਿਆਰ ਖੇਡ ਕਬੱਡੀ ਹੈ, ਰੋਜ਼ ਦਾ ਕੰਮ।
ये गेम है।
नया मुकाबला, पर जोश वही।
मेगा कॉन्टेस्ट पे पाओ 50।
ਤੇ ਦੂਜੇ ਪਾਸੇ ਬੁਲਟ, ਹੋ ਦੁੱਗ ਦੁੱਗ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਗੱਭਰੂਆ ਬਈ ਵਾਹ, ਨੰਬਰ ਆ ਰੇਡਰ ਦਾ। ਸੁਣੋ, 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 ਸੁਣੋ। ਹਾਂ, ਰੀਪਲੇ ਰਹਿੰਦਾ ਹੈ।
ਇੱਕ ਰੀਪਲੇ ਰਹਿੰਦਾ ਜੀ, ਉਹਦਾ ਡਿਸੀਜਨ ਅਜੇ ਆਉਣਾ। ਉਹ ਕੋਈ ਨਾ, ਇੱਧਰ ਇੱਕ ਤਾਂ ਆ ਗਿਆ, ਦੂਜਾ ਰਹਿੰਦਾ ਹੈ। ਲਵਲੀ, ਇੱਕ ਰੀਪਲੇ ਦਾ ਡਿਸੀਜਨ ਅਜੇ ਰਹਿੰਦਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਜ਼ਲਟ ਕਿਹੜਾ ਜਾਣ ਲੱਗਿਆ ਕਿਤੇ, ਕੋਈ ਗੱਲ ਨਹੀਂ, ਸਬਰ, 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 ਪੇਸ।